ਸਵਾਦ ਆ ਜਾਂਦਾ, ਇੱਕ ਗਾਇਕ ਹੋ ਕੇ ਐਡੀ ਸੋਚ ਵਧੀਆ ਤੇ ਨੇਕ। ਤੁਸੀਂ ਵੇਖੋ ਨਕੋਦਰ ਸ਼ਾਹ ਵਾਲਾ ਜਿਹੜਾ ਉੱਥੇ ਉਹ ਲਾਡੀ ਸ਼ਾਹ ਜਿਹੜਾ ਵਾ, ਉਹਦੇ ਵਿਰੁੱਧ ਏਡੀ ਵੱਡੀ ਆਵਾਜ਼ ਬੁਲੰਦ ਕਰਨੀ ਵੀ ਫਿਰ ਇਕੱਲੀ ਉਹਦੇ ਵਿਰੁੱਧ ਨਹੀਂ, ਜਿੰਨੇ ਵੀ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਗਾਇਕ ਆ, ਉਹਨਾਂ ਸਾਰਿਆਂ ਦੇ ਵਿਰੁੱਧ ਉਹਨੇ ਆਵਾਜ਼ ਬੁਲੰਦ ਕੀਤੀ ਹੈ ਵੀ ਭਾਈ ਉੱਠੋ, ਜਾਗੋ, ਤੁਸੀਂ ਆਪਣੀ ਪੀੜ੍ਹੀ ਨੂੰ ਕਿੱਧਰ ਲੈ ਗਏ ਜੇ? ਜੇ ਕੋਈ ਨੌਜਵਾਨ ਕਿਸੇ ਗਾਇਕ ਨੂੰ ਆਪਣਾ ਰੋਲ ਮਾਡਲ ਮੰਨਦਾ, ਉਹ ਇਹ ਵੇਖਦਾ ਵੀ ਇਹ ਜਾਂਦਾ ਕਿੱਥੇ ਆ, ਇਹ ਕਿਹੜੀ ਮਠੀ ਤੇ ਮੱਥਾ ਟੇਕਦਾ, ਲੋਕ ਉਧਰ ਨੂੰ ਤੁਰ ਪਏ। ਤੇ ਜਸਬੀਰ ਸਿੰਘ ਜੱਸੀ ਗਾਇਕ ਨੇ, ਤੁਸੀਂ ਉਹਦੀਆਂ ਇੰਟਰਵਿਊਆਂ ਸੁਣ ਕੇ ਵੇਖ ਲਓ। ਉਹਨੂੰ ਕਈਆਂ ਨੇ ਇਹ ਕਿਹਾ, ਤੇਰੀ ਆਵਾਜ਼ ਬੰਦ ਹੋ ਜਾਣੀ ਆ, ਤੈਨੂੰ ਤੇਰੇ ਪ੍ਰੋਗਰਾਮ ਮਿਲਿਆ ਕਰਨੇ। ਮੈਂ ਕਹਿੰਦਾ ਦਲੇਰੀ ਵੇਖੋ ਉਸ ਬੰਦੇ ਦੀ। ਉਹ ਕਹਿੰਦਾ ਹੋ ਜਾਏ ਆਵਾਜ਼ ਬੰਦ, ਪਰ ਗੁਰੂ ਤੋਂ ਸਿਵਾਏ ਕਿਸੇ ਹੋਰ ਨੂੰ ਮੰਨੂਗਾ ਨਹੀਂ, ਜੋ ਮਰਜ਼ੀ ਹੋ ਜਾਏ। ਮੈਂ ਨਾ ਪ੍ਰਚਾਰਕਾਂ ਨਾਲੋਂ ਤੇ ਉਹੀ ਚੰਗਾ। ਆਹ ਜਿਹੜੇ ਸਾਡੇ ਦੇਹਧਾਰੀ ਬਾਬਿਆਂ ਦੀਆਂ ਚੌਂਕੀਆਂ ਭਰੀ ਜਾਂਦੇ ਆ, ਤੁਹਾਡੇ ਗਾਤਰੇ ਵੀ ਪਾਏ ਆ, ਕਛਹਿਰੇ ਤੁਸੀਂ ਲੰਮੇ ਲੰਮੇ ਪਾਏ ਆ, ਤੁਸੀਂ sikhi ਦਾ ਸਰੂਪ ਵੀ ਪੂਰਾ ਧਾਰਨ ਕੀਤਾ ਹੈ ਤੇ ਜਾ ਕੇ ਤੁਸੀਂ ਪਖੰਡੀਆਂ ਦੀਆਂ ਚੌਂਕੀਆਂ ਭਰੀ ਜਾਂਦੇ ਯਾਰ। ਹੱਦ ਹੋ ਗਈ ਹੈ, ਤੁਹਾਨੂੰ ਸਮਝ ਨਹੀਂ ਹੈਗਾ? ਸਾਰਾ ਕੁਝ ਪਤਾ ਹੈ। ਮਾਫ ਕਰਨਾ, ਸਾਡੇ ਕੌਮ ਦੇ ਰਾਗੀਆਂ, ਢਾਡੀਆਂ, ਪ੍ਰਚਾਰਕਾਂ ਨੂੰ ਸਭ ਕੁਝ ਪਤਾ ਹੈ ਗੁਰਮਤਿ ਤੇ ਮਨ ਕੀ ਕੀ ਹੈ। ਸਿਰਫ ਡਰਦੇ ਨਹੀਂ ਬੋਲਦੇ ਵੀ ਕੋਈ ਗੁੱਸੇ ਨਾ ਹੋ ਜਾਏ। ਜੇ ਕਿਤੇ ਇਹੋ ਸੋਚ ਪਾਤਸ਼ਾਹ ਲੈ ਕੇ ਤੁਰਦੇ ਵੀ ਕੋਈ ਨਾਰਾਜ਼ ਨਾ ਹੋ ਜਾਏ, ਇਮਾਨਦਾਰੀ ਨਾਲ ਦੱਸਿਓ, ਧੰਨ ਗੁਰੂ ਨਾਨਕ ਸਾਹਿਬ ਸੱਚ ਦੀ ਗੱਲ ਕਰ ਸਕਦੇ ਸੀ? ਮੈਂ ਸਟੇਜ ਤੋਂ ਬੇਨਤੀ ਕਰਦਾ, ਮੈਂ ਕਹਿੰਦਾ ਸਾਨੂੰ ਭਾਵੇਂ ਕੋਈ ਵੀ ਨਾ ਬੁਲਾਵੇ, ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰਾਂਗੇ। ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਸਾਡੇ ਕੋਲ ਹੋਰ ਕਿਸੇ ਦੀ ਗੱਲ ਹੋਣੀ ਨਹੀਂ, ਜੋ ਮਰਜ਼ੀ ਹੋ ਜਾਏ।
ਬੋਲੇ ਸੋ ਨਿਹਾਲ।
ਜਿਸ ਗੁਰੂ ਦੀ ਆਪਾਂ ਗੱਲ ਕਰਦੇ, ਸਾਨੂੰ ਉਸ ਗੁਰੂ ਤੇ ਵਿਸ਼ਵਾਸ ਨਹੀਂ। ਕਿੰਨੀ ਕਮਾਲ ਦੀ ਗੱਲ ਹੈ, ਜਿਸ ਗੁਰੂ ਦੀ ਬਾਣੀ ਆਪਾਂ ਪੜ੍ਹਦੇ ਹਾਂ। ਮੈਂ ਤਾਂ ਆਪਣੇ ਕੌਮ ਦੇ ਰਾਗੀਆਂ, ਢਾਡੀਆਂ, ਪ੍ਰਚਾਰਕਾਂ, ਗ੍ਰੰਥੀਆਂ ਨੂੰ ਬੇਨਤੀ ਕਰਦਾ ਹੁੰਦਾ, ਜਿਸ ਬਾਪੂ ਦੀ ਤੁਸੀਂ ਗੱਲ ਕਰਦੇ ਹੋ ਤੇ ਵਿਸ਼ਵਾਸ ਰੱਖੋ, ਸਭ ਕੁਝ ਹੋਏਗਾ ਸਹੀ। ਤੁਸੀਂ ਜੋ ਸੱਚ ਲਿਖਿਆ ਸੰਗਤਾਂ ਨੂੰ ਸੁਣਾਓ। ਇੱਕ ਬੇਨਤੀ ਕਰਾਂ, ਮਾਝ ਰਾਗ ਦਾ ਇੱਕ ਵਾਕ ਹੈ, ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਕਿਤੇ ਬੇਦਾਂ ਗੰਢ ਬੋਲੇ ਸੱਚ ਕੋਏ, ਮੋਇਆਂ ਗੰਢ ਨੇਕੀ ਸੱਤ ਹੋਏ। ਮਰਨ ਤੋਂ ਬਾਅਦ ਬੰਦੇ ਦੀ ਦੁਨੀਆ ਨਾਲ ਗੰਢ ਪਤਾ ਕਿੱਦਾਂ ਪੈਂਦੀ ਆ? ਜੇ ਬੰਦੇ ਦੇ ਆਪਣੇ ਪੱਲੇ ਕੋਈ ਕਿਰਦਾਰ ਹੈਗਾ ਤੇ ਉਹਨੂੰ ਲੋਕ ਯਾਦ ਕਰਨਗੇ, ਜੇ ਉਹਦੇ ਆਪਣੇ ਪੱਲੇ ਕਿਰਦਾਰ ਨਹੀਂ ਹੋਇਆ ਤੇ ਲੋਕਾਂ ਨੇ ਉਹਨੂੰ ਯਾਦ। ਲਓ ਆਪਾਂ ਇੱਥੇ ਬੈਠੇ ਬੈਠੇ ਸੋਚੀਏ, ਕਿੰਨੇ ਲੋਕ ਹੋਣਗੇ ਜਿਨ੍ਹਾਂ ਦੇ ਦੋ ਦੋ ਬੱਚੇ, ਤਿੰਨ ਤਿੰਨ ਬੱਚੇ। ਆਪਾਂ ਨੂੰ ਇੱਥੇ ਬੈਠਿਆਂ ਨੂੰ ਕੋਈ ਪੁੱਛੇ ਸਾਡੇ ਪਿਤਾ ਦਾ ਕੀ ਨਾਮ ਹੈ, ਪਤਾ ਹੈ, ਦਾਦੇ ਦਾ ਕੀ ਨਾਮ ਹੈ, ਉਹ ਵੀ ਪਤਾ ਹੋਏਗਾ, ਪਰ ਪੜਦਾਦੇ ਦੇ ਪੜਦਾਦੇ ਦਾ ਕੀ ਨਾਮ ਹੈ, ਇਹ ਯਾਦ ਹੈਗਾ ਆਪਾਂ ਨੂੰ?
ਨਹੀਂ ਨਾ ਯਾਦ? ਕੁਰਸੀਨਾਮਾ ਫੋਲਣਾ ਪੈਣਾ ਜਾ ਕੇ ਆਪਾਂ ਨੂੰ। ਪਰ ਜਿਨ੍ਹਾਂ ਦਾ ਆਪਣਾ ਕਿਰਦਾਰ ਉੱਚਾ ਹੁੰਦਾ ਨਾ, ਉਹਨਾਂ ਦੇ ਪਰ ਔਲਾਦ ਭਾਵੇਂ ਨਾ ਵੀ ਹੋਵੇ, ਲੋਕ ਉਹਨਾਂ ਨੂੰ ਉਹਨਾਂ ਦੇ ਕੰਮਾਂ ਕਰਕੇ ਸਦਾ ਦੁਨੀਆ ਤੇ ਜਿਉਂਦਾ ਰੱਖਦੇ ਆ। ਕਹਿੰਦੇ ਕੋਈ ਬੰਦਾ ਦੁਨੀਆ ਤੇ ਆਇਆ ਸੀ ਬਈ, ਬੱਚਿਆਂ ਕਰਕੇ ਨਹੀਂ। ਇੱਕ ਬੇਨਤੀ ਚਿੱਤ ਰੱਖਣਾ, ਔਲਾਦ ਨਾਲ ਨਹੀਂ ਦੁਨੀਆ ਤੇ ਗੰਢ ਪੈਂਦੀ, ਇਹ ਭੁਲੇਖਾ ਹੈ। ਇਹ ਗੁਰਮਤਿ ਦਾ ਵਿਸ਼ਾ ਨਹੀਂ ਹੈਗਾ ਵੀ ਔਲਾਦ ਨਾਲ ਹੀ ਗੰਢ ਪੈਂਦੀ ਹੈ। ਜੇ ਔਲਾਦ ਨਾਲ ਗੰਢ ਪੈਂਦੀ, ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਪੁੱਤ ਸੀ। ਕੋਈ ਦੁਨੀਆ ਦਾ ਬੰਦਾ ਕਹਿ ਸਕਦਾ ਕਿ ਬੇਬੇ ਨਾਨਕੀ ਦੀ ਦੁਨੀਆ ਦੇ ਵਿੱਚ ਗੰਢ ਹੈ ਨਹੀਂ? ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ। ਅੱਜ ਜਿਨ੍ਹਾਂ ਭੈਣਾਂ ਘਰ ਔਲਾਦ ਹੈ ਨਹੀਂ, ਤੁਹਾਨੂੰ ਪਤਾ ਕਿੰਨਾ ਤਸ਼ੱਦਦ ਸਹਿੰਦੀਆਂ ਨੇ? ਭੈਣੋ, ਮੈਂ ਹੱਥ ਜੋੜ ਕੇ ਪਹਿਲਾਂ ਮਾਫੀ ਮੰਗ ਲਵਾਂ, ਜਿਸ ਧੀ ਘਰ ਔਲਾਦ ਨਾ ਹੋਵੇ, ਜਿਸ ਨੂੰਹ ਘਰ ਔਲਾਦ ਨਾ ਹੋਵੇ, ਕਦੀ ਉਸ ਭੈਣ ਕੋਲੋਂ ਨਵੇਂ ਬੱਚੇ ਨੂੰ ਗੁੜ੍ਹਤੀ ਦਵਾਈ ਕਿਸੇ ਨੇ? ਇਮਾਨਦਾਰੀ ਨਾਲ ਦੱਸਿਓ। ਜਿਸ ਭੈਣ ਦੇ ਘਰ ਔਲਾਦ ਹੈ ਨਹੀਂ, ਮੰਨ ਲਓ ਤਿੰਨ ਨੂੰਹਾਂ ਨੇ, ਦੋ ਨੂੰਹਾਂ ਨੇ, ਉਹਨਾਂ ਚੋਂ ਇੱਕ ਨੂੰਹ ਦੇ ਘਰ ਔਲਾਦ ਹੈ ਨਹੀਂ ਤੇ ਘਰ 'ਚ ਬਾਲਕ ਆਇਆ, ਨਵਾਂ ਬੱਚਾ ਪੈਦਾ ਹੋਇਆ, ਇੰਨੀ ਦਲੇਰੀ ਕਰੂ ਕੋਈ ਕਿ ਐਸ ਭੈਣ ਨੂੰ ਕਹਵੇ ਤੂੰ ਗੁੜ੍ਹਤੀ ਦੇ ਇਸ ਬੱਚੇ ਨੂੰ? ਮਨ ਚ ਆਉਣਾ ਕਿਤੇ ਇਹਦਾ ਪਰਛਾਵਾਂ ਸਾਡੇ ਦੂਜੇ ਬੱਚਿਆਂ ਤੇ ਨਾ ਪੈ ਜਾਵੇ। ਫਿਰ ਸ਼ਗਨ ਵੇਲੇ, ਖੁਸ਼ੀ ਵੇਲੇ ਉਹਨੂੰ ਪਰਾਂ ਰੱਖਣਾ ਵੀ ਇਹ ਪਰਾਂ ਰਵੇ, ਇਹਦਾ ਜੂਠਾ ਪਾਣੀ ਨਾ ਕੋਈ ਪੀਵੇ, ਕਿ ਦੂਜੀਆਂ ਧੀਆਂ ਪੁੱਤ ਵੀ ਸਾਡੇ ਇਹਦੇ ਵਰਗੇ ਨਾ ਹੋ ਜਾਣ। ਤੇ ਗੁਰਦੁਆਰੇ ਆਣ ਕੇ ਜਿਹੜਾ ਨਾਨਕ ਨਾਮ ਚੜ੍ਹਦੀ ਕਲਾ, ਪੁੱਛਿਆ ਕਰੋ ਉਹਨਾਂ ਧੀਆਂ ਨੂੰ ਜਿਹੜੀਆਂ ਇਸ ਮਾੜੀ ਸੋਚ ਦਾ ਸ਼ਿਕਾਰ ਹੋ ਕੇ ਸਮਾਜ ਦੇ ਵਿੱਚ ਦਿਨ ਕਟੀਆਂ ਕਰ ਰਹੀਆਂ ਨੇ। ਤੇ ਇੱਥੇ ਪਹੁੰਚਾਉਣ ਵਿੱਚ ਮੈਂ ਪਹਿਲਾਂ ਮਾਫੀ ਮੰਗ ਲਵਾਂ, ਜਿੱਥੇ ਬਾਕੀ ਲੋਕ ਕਸੂਰਵਾਰ ਆ, ਸਾਡੇ ਧਾਰਮਿਕ ਲੋਕ ਵੀ ਉਨੇ ਹੀ ਜ਼ਿੰਮੇਵਾਰ ਆ ਜਿਹੜੇ ਪੁੱਤਾਂ ਦੀਆਂ ਇਕੱਲੇ ਅਰਦਾਸਾਂ ਕਰਦੇ ਆ ਗੁਰਦੁਆਰਿਆਂ ਵਿੱਚ। ਉਦੋਂ ਸਮਝਾਓ ਬਾਂਹ ਫੜ ਕੇ, ਇੱਥੇ ਪੁੱਤ ਮੰਗੋ, ਧੀ ਮੰਗੋ, ਬਰਾਬਰ ਮੰਗੋ। ਇੱਥੇ ਕਹੋ ਸੱਚਿਆ ਪਾਤਸ਼ਾਹ ਔਲਾਦ ਦੇਣੀ ਆ ਦੇਈਂ, ਧੀ ਦੇਣੀ ਤਾਂ ਠੀਕ ਹੈ, ਪੁੱਤ ਦੇਣਾ ਤਾਂ ਠੀਕ ਹੈ। ਇੱਥੇ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਸ਼ਬਦ ਸਾਡੇ ਸਮਾਜ 'ਚ ਮੜ੍ਹਤੇ ਵੀ ਪੁੱਤ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ।